ਲਾਈਵ ਤਸਵੀਰਾਂ, ਰਾਜਦੀਪ ਸਿੰਘ ਔਲਖ ਸਰਪੰਚ ਦੇ ਗ੍ਰਹਿ ਵਿਖੇ ਖੜੇ ਆ। ਅੱਜ ਛੱਪੜ ਦੇ ਪਾਣੀ ਦੀ ਨਿਕਾਸੀ ਲਈ ਜੋ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਸਰਪੰਚ ਸਾਹਿਬ ਵੱਲੋਂ ਤੇ ਜੋ ਪਾਈਪਾਂ ਮੰਗਵਾਈਆਂ ਗਈਆਂ ਤੇ ਬਾਕੀ ਸਭ ਮੌਜੂਦ ਪੰਚਾਇਤ ਮੈਂਬਰ ਵੀ ਹਾਜ਼ਰ ਆ, ਪ੍ਰੇਮਜੀਤ ਔਲਖ ਬੂਟਾ ਸਰਪੰਚ, ਉਹ ਵੀ ਇੱਥੇ ਖੜੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ।
ਸਾਡੇ ਜੀ ਮੁੱਖ ਬੰਦੇ ਜੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ, ਅੱਜ ਪਾਣੀ ਵਾਲੀਆਂ ਪਾਈਪਾਂ ਮੰਗਵਾਈਆਂ ਗਈਆਂ ਵੀ ਜੋ ਤੁਸੀਂ ਕੰਮ ਸ਼ੁਰੂ ਕਰਵਾ ਰਹੇ ਹੋ?
ਬਾਈ ਜੀ, ਮੈਂ ਪਹਿਲਾਂ ਤਾਂ ਸਾਰੇ ਨਗਰ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਤੇ ਪਿੰਡ ਦਾ ਸਰਪੰਚ ਬਣਾਇਆ। ਸਾਡਾ ਬਹੁਤ ਵੱਡਾ ਸਾਰੀ ਪੰਚਾਇਤ ਦਾ ਸੁਪਨਾ ਸੀਗਾ ਇੱਕ ਵੀ ਜਿਹੜੀਆਂ ਛੱਪੜ ਦੇ ਗੰਦੇ ਪਾਣੀ ਦੀਆਂ ਨਿਕਾਸੀ ਹੈ ਇਹ ਪਿੰਡ ਤੋਂ ਬਾਹਰ, ਸਭ ਤੋਂ ਵੱਡੀ ਸਮੱਸਿਆ ਸਾਨੂੰ ਛੱਪੜਾਂ ਦੇ ਪਾਣੀ ਦੀ ਸੀਗੀ। ਅੱਜ ਦਿਨ ਮੰਗਲਵਾਰ ਨੂੰ ਪਾਈਪਾਂ ਸਾਰੀਆਂ ਆ ਗਈਆਂ ਤੇ ਅਸੀਂ ਇਹਦਾ ਕੰਮ ਜਿਹੜਾ ਛੱਪੜਾਂ ਦਾ ਕੰਮ ਆ, ਪਾਣੀ ਰੋੜੂ ਦੇ ਵਿੱਚ ਪੰਚਾਇਤੀ ਵਾਹਨ ਦੇ ਵਿੱਚ ਲੈ ਕੇ ਜਾਵਾਂਗੇ ਤੇ ਸਾਡੇ ਸਾਰੇ ਨਗਰ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਸਮੂਹ ਗ੍ਰਾਮ ਪੰਚਾਇਤ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਪਹਿਲਾਂ ਵੀ ਪਿੰਡ ਵਾਸੀਆਂ ਵੱਲੋਂ ਵੱਡਾ ਸਹਿਯੋਗ ਕੀਤਾ ਗਿਆ ਤੁਹਾਨੂੰ, ਲੰਮੇ ਸਮੇਂ ਤੋਂ ਤੁਹਾਡਾ ਪਰਿਵਾਰ ਜੋ ਸਰਪੰਚੀ ਦੇ ਵਿੱਚ ਸੇਵਾ ਕਰਦਾ ਆ ਰਿਹਾ। ਕੀ ਕਹਿਣਾ ਚਾਹੁੰਦੇ ਆ ਰਾਮੇਆਣਾ ਵਾਸੀਆਂ ਲਈ?
ਰਾਮੇ ਵਾਸੀਆਂ ਦੇ ਸਦਾ ਬਾਈ ਰਿਣੀ ਆ, ਸਦਾ ਉਹਨਾਂ ਦਾ ਕਦੇ ਕਰਜ਼ ਨਹੀਂ ਦੇ ਸਕਦੇਗੇ। ਜਿਵੇਂ ਜ਼ਿਆਦਾ ਕੰਮ ਬਾਈ ਬੂਟਾ ਤੇ ਪ੍ਰੇਮਜੀਤ ਹੀ ਦੇਖਦੇ ਆ ਪਿੰਡ ਦੇ, ਤਾਂ ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਜੋ ਮੇਰੇ ਨਾਲ ਬਹੁਤ ਮਦਦ ਕਰਾਉਂਦੇ ਆ, ਪੰਚਾਇਤ ਦੇ ਨਾਲ ਬਹੁਤ ਸਾਡਾ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਆ। ਤੇ ਮੈਂ ਸਾਡੇ ਪਿੰਡ ਦੇ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਪਿੰਡ ਦੇ ਜਿਹੜੇ ਨਿਕਾਸੀ ਆ, ਰਲ ਮਿਲ ਕੇ ਆਪਾਂ ਪਿੰਡ ਦੀ ਪਾਈਪਲਾਈਨ ਪਾਈਏ ਤਾਂ ਕਿ ਪਿੰਡ ਦਾ ਵਿਕਾਸ ਹੋਵੇ, ਵੀ ਆਪਾਂ ਐਵੇਂ ਕਿਸੇ ਗੱਲ ਦੇ ਵਿੱਚ ਡਿੱਕਾ ਨਾ ਬਣੀਏ, ਹਨਾ, ਵੀ ਪੰਚਾਇਤ ਪਾਉਂਦੀ ਆ, ਆਪਾਂ ਉਹਨੂੰ ਰੁਕ ਗਏ। ਤਾਂ ਜਿਹੜੀਆਂ ਪਾਈਪਾਂ ਬਹੁਤ ਜ਼ਰੂਰੀ ਆ ਪਿੰਡ ਵਾਸਤੇ। ਪਿੰਡ ਦੇ ਵਿੱਚ 2-2, 3-3 ਫੁੱਟ ਪਾਣੀ ਖੜ ਜਾਂਦਾ, ਪਾਈਪਾਂ ਪਾਣੀ ਖੜ ਜਾਂਦਾ।
ਬਹੁਤ ਜ਼ਿਆਦਾ ਖੜੀਆਂ ਜੀ।
ਤਾਂ ਉਹ ਇਸ ਲਈ ਵੀ ਸਾਨੂੰ ਇਹੀ ਆ ਵੀ ਜਿਹੜਾ ਪਿੰਡ ਦਾ ਪਾਣੀ ਬਾਹਰ ਜਾ ਵੜੇ ਤੇ ਅਸੀਂ ਸਾਰਾ ਪਿੰਡ ਇਸ ਗੱਲ ਦੇ ਲਈ।
ਵਿਰੋਧੀਆਂ ਵੱਲੋਂ ਅਫਵਾਹਾਂ ਵੀ ਉੱਠ ਰਹੀਆਂ, ਪਿਛਲੀ ਵਾਰੀ ਵੀ ਉੱਠੀਆਂ ਸੀ ਵੀ ਸਰਪੰਚ ਸਾਹਿਬ ਵੱਲੋਂ ਕੋਈ ਕੰਮ ਨਹੀਂ ਕੀਤਾ।
ਗੱਲ ਹੈ ਜੀ, ਇਹਨਾਂ ਤੋਂ ਆਖੀ ਜਾਂਦੇ ਜੀ, ਇਹ ਬਥੇਰੇ ਕੰਮ ਕੀਤੇ ਜੀ ਸਾਡੇ ਰਾਜਦੀਪ ਨੇ, ਬਥੇਰੇ ਕੁਛ ਕੀਤੇ ਇਹਨਾਂ ਜੀ, ਫਿਰ ਵੀ ਇਹਨਾਂ ਨਹੀਂ, ਪੰਚਾਇਤ ਮੈਂਬਰ ਨਹੀਂ, ਤਾਂ ਸੇਵਕ ਹੈ ਜੀ, ਜਾਣੀ ਕਿ ਇਹਨਾਂ ਦਾ ਵੋਟਰ ਹੈ ਜੀ।
ਤੁਸੀਂ ਪੰਚਾਇਤ ਮੈਂਬਰ ਹੋ?
ਬਥੇਰਾ ਕੁਛ ਆਖੀ ਜਾਂਦੇ ਨੇ, ਇੰਨਾ ਕੁਛ ਕੀਤਾ ਵੀ ਨਾ ਕੋਈ ਕਰ ਹੀ ਨਹੀਂ ਸਕਦਾ ਜੀ ਮਹਾਰਾਜ।
ਗਲੀਆਂ ਗੁਲੀਆਂ ਬਣਵਾਈਆਂ ਪਹਿਲਾਂ?
ਬਥੇਰਾ ਕੁਛ ਹੀ, ਲੋਕ ਟੈਲ ਸਾਡੇ ਨੂੰ ਲੈ ਕੇ, ਚੈਣੇ ਤੋਂ ਲੈ ਕੇ ਜੀ ਪਿੰਡ ਤੱਕ, ਸਾਡੇ ਮੇਰੇ ਘਰ ਤੱਕ ਕਰਾ ਕੇ ਆਏ ਜੀ ਇਹ।
ਅੱਛਾ, ਕਰਵਾ ਕੇ ਆਏ। ਸਰਪੰਚ ਸਾਹਿਬ, ਜਿਹੜੀਆਂ ਅਫਵਾਹਾਂ ਉੱਠਦੀਆਂ ਤੁਹਾਡੇ ਤੇ, ਅੱਜ ਵੀ ਇੱਕ ਅਫਵਾਹ ਉੱਡ ਰਹੀ ਹੈ ਬਾਜ਼ਾਰ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਸਰਪੰਚੀ ਵੀ ਰਾਮੇਆਣਾ ਦੀ ਚਲੀ ਗਈ, ਸਸਪੈਂਡ ਹੋ ਗਈ ਹੈ।
ਨਹੀਂ ਬਾਈ, ਸਾਨੂੰ ਹਜੇ ਕੋਈ ਲਿਖਤੀ ਰੂਪ ਵਿੱਚ ਕੁਛ ਵੀ ਨਹੀਂ ਸਾਨੂੰ ਕੋਈ ਚਿੱਠੀ ਪੱਤਰ ਆਇਆ। ਤੇ ਹਾਂ, ਬਸ ਸੁਣ ਰਹੇ ਹਾਂ ਵੀ ਕਹਿ ਰਹੇ ਆ ਵੀ ਤੁਹਾਨੂੰ ਸਸਪੈਂਡ ਕਰਤਾ, ਪਰ ਸਾਨੂੰ ਲਿਖਤੀ ਚਿੱਠੀ ਪੱਤਰ ਕੋਈ ਨਹੀਂ ਆਇਆਗਾ। ਹਾਂ, ਦੂਸਰੀ ਗੱਲ ਬਾਈ ਇਹ ਵੀ ਆ ਵੀ ਜਿਹੜਾ ਇੱਕ ਇਹ ਕਹਿ ਰਹੇ ਆ ਵੀ ਤੁਹਾਨੂੰ ਸਸਪੈਂਡ ਕਰਤਾ, ਪਰ ਅਸੀਂ ਤਾਂ ਕਿ ਇਹਨਾਂ ਨੂੰ ਇਹੀ ਕਹਿੰਦੇ ਆ ਵੀ ਭਾਈ ਰਲ ਮਿਲ ਕੇ ਆਪਾਂ ਪਿੰਡ ਦੇ ਜਿਹੜਾ ਵਿਕਾਸ ਦੇ ਜਿਹੜੇ ਕਾਰਜ ਕਰੀਏ, ਹਨਾ। ਪਿੰਡ ਸਾਡੇ ਕੋਲ ਕਾਫੀ ਪੈਸਾ ਪਿਆ, ਆਪਾਂ ਉਹਨੂੰ ਲਾਈਏ ਤੇ ਆਪਾਂ ਪਿੰਡ ਦੇ ਜਿਹੜੇ ਵਿਕਾਸ ਦੇ ਕੰਮ ਆ ਜਿਹੜੇ ਆਪਣੇ ਹੋ ਸਕਣ।
ਪ੍ਰੇਮਜੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਸਰਪੰਚ ਸਾਹਿਬ ਵਿਕਾਸ ਕਾਰਜ ਕਰਵਾ ਰਹੇ ਨੇ ਆ ਪਾਈਪਾਂ ਜੋ ਪਾਣੀ ਦੇ ਨਿਕਾਸੀ ਨੂੰ ਲੈ ਕੇ?
ਬਾਈ ਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਜਿਵੇਂ ਪਿੰਡ ਵਾਸੀਆਂ ਨੇ ਸਾਡਾ ਪਹਿਲਾਂ ਸਹਿਯੋਗ ਦਿੱਤਾ ਸਰਪੰਚੀ ਵੇਲੇ, ਹੁਣ ਵੀ ਉਹ ਸਹਿਯੋਗ ਦੇਣ, ਸਾਂਝੇ ਕੰਮ ਜਿਹੜੇ ਅਸੀਂ ਸ਼ੁਰੂ ਕਰ ਰਹੇ ਹਾਂ, ਨਾਲ ਸਹਿਯੋਗ ਦੇਣ ਤੇ ਸਾਡੇ ਕੰਮ ਪੂਰੇ ਕਰਾਏ ਜਾਣ, ਕਿਉਂਕਿ ਇਹ ਹੁਣ ਛੱਪੜਾਂ ਦੀ ਨਿਕਾਸੀ ਦਾ ਬਹੁਤ ਮਾੜਾ ਹਾਲ ਸੀਗਾ ਸਾਡੇ ਇੱਥੇ, ਤੇ ਇਹ ਹੁਣ ਸਾਰੇ ਪਿੰਡ 'ਚੋਂ ਆਪਣਾ ਪਾਣੀ ਨਿਕਲ ਜਾਣਾ, ਆਹ ਪਾਈਪਲਾਈਨ ਪੈ ਗਈ ਤਾਂ ਜਦੋਂ ਆਪਣੀ।
ਓਕੇ ਸਰਪੰਚ ਸਾਹਿਬ, ਇਹ ਕਿੰਨੇ ਪੈਸਿਆਂ ਦਾ ਪ੍ਰੋਜੈਕਟ ਜਿਹੜਾ ਇਹ ਪੈ ਰਿਹਾ?
ਇਹ ਬਾਈ ਆਪਣਾ ਤਾਂ 35 ਤੋਂ 40 ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਜਿਹੜਾ ਅਸੀਂ ਪਾਣੀ ਛੱਪੜਾਂ ਦਾ ਪਾਣੀ ਆ ਬਾਈ, ਛੱਪੜਾਂ ਦੇ ਵਿੱਚ ਪਾਣੀ ਥਿਆਉਣਾ ਵੀ ਨਹੀਂ ਪਿੰਡ ਦੇ ਵਿੱਚ, ਹਨਾ। ਸਾਨੂੰ ਅਸੀਂ ਪਹਿਲਾਂ ਵੀ ਪਿਛਲੀ ਪੰਚਾਇਤ ਦੇ ਵਿੱਚ ਵੀ ਬਹੁਤ, ਮੇਰੇ ਮਾਤਾ ਜੀ ਸਰਪੰਚ ਸੀਗੇ, ਉਦੋਂ ਵੀ ਅਸੀਂ ਬਹੁਤ ਅਨੇਕਾਂ ਕਾਰਜ ਕੀਤੇ ਆ, ਪਰ ਇਹ ਸਾਥੋਂ ਸਭ ਤੋਂ ਵੱਡਾ ਕੰਮ ਸੀ, ਸਾਥੋਂ ਰਹਿ ਗਿਆ ਸੀਗਾ। ਤਾਂ ਜਿਹੜਾ ਹੁਣ ਅਸੀਂ ਇਹਨੂੰ ਕੰਮ ਕਰਨ ਲੱਗੇ, ਜਲਦ ਇਹਨੂੰ ਅਸੀਂ ਵੱਢਣ ਲੱਗੇ ਹਾਂ ਬਾਈ।
ਕੋਈ ਖੇਡ ਸਟੇਡੀਅਮ ਵਗੈਰਾ ਵੀ ਬਣਾ ਰਹੇ ਆ, ਕੋਈ ਫੁੱਟਬਾਲ ਗਰਾਊਂਡ ਦੀ ਵੀ ਪਿੱਛੇ ਇਹ ਗੱਲ ਸੁਣੀ ਸੀ।
ਹਾਂ ਬਾਈ, ਉਹ ਐਮਐਲਏ ਸਾਹਿਬ ਨੇ ਸਾਥੋਂ ਕਹਿ ਕੇ ਮਤਾ ਪਵਾਇਆ ਵਾ ਖੇਡ ਸਟੇਡੀਅਮ ਵਾਸਤੇ, ਤਾਂ ਉਹ ਵੀ ਉਹਨਾਂ ਦੇ, ਉਹ ਵੇਖੋ ਉਹ ਸਰਕਾਰ ਨੇ ਪੈਸੇ ਸਾਨੂੰ ਦੇਣੇ ਆ। ਤਾਂ ਇਹ ਸਾਡੇ ਕੋਲ ਜਿਹੜਾ 15ਵਾਂ ਵਿੱਤ ਕਮਿਸ਼ਨ ਸੀਗਾ, ਉਹ ਆ ਜਿਹੜਾ ਸਾਨੂੰ ਸੈਂਟਰ ਸਰਕਾਰ ਵੱਲੋਂ।
ਕਹਿਣ ਦਾ ਮਤਲਬ ਵੀ ਐਮਐਲਏ ਮੋਲਕ ਸਿੰਘ ਵੀ ਤੁਹਾਡੀ ਮਦਦ ਕਰ ਰਿਹਾ ਉਸ ਚੀਜ਼ ਦੇ ਵਿੱਚ, ਗਰਾਊਂਡ ਬਣਾਉਣ 'ਚ।
ਹਾਂ, ਕਰ ਰਹੇ ਆ ਬਾਈ, ਕਰ ਰਹੇ ਆ ਐਮਐਲਏ ਸਾਹਿਬ, ਜਿੰਨੇ ਜੋਗੇ ਆਪਦੀ ਮਦਦ ਸਾਡੀ ਕਰ ਰਹੇ ਆ ਉਹ, ਜਿੰਨੇ ਜੋਗੇ ਆ। ਕੋਈ ਸਾਂਝੇ ਕੰਮ ਹੈ, ਜਦੋਂ ਅਸੀਂ ਹੁਣ ਆਹ ਉਦਘਾਟਨ ਕਰਾਂਗੇ, ਉਹਨਾਂ ਨੂੰ ਬੁਲਾਵਾਂਗੇ ਚੇਤੇ ਤੌਰ ਤੇ, ਐਮਐਲਏ ਸਾਹਿਬ ਨੂੰ ਸੱਦਾਂਗੇ ਪਿੰਡ ਦੇ ਵਿੱਚ ਆ ਕੇ ਉਹ ਵੀ ਉਦਘਾਟਨ ਕਰਨ, ਕਿਉਂਕਿ ਉਹ ਵੀ ਇੱਕ ਸਰਕਾਰ ਦਾ ਹਿੱਸਾ ਹੈ, ਉਹਨਾਂ ਨੂੰ ਵੀ ਅਸੀਂ ਉਚੇਚੇ ਤੌਰ ਤੇ ਬੁਲਾਵਾਂ।
ਕਿ ਤੁਸੀਂ ਵੀ ਸਰਕਾਰ ਦੇ ਸਰਪੰਚ ਹੀ ਆ ਇੱਕ ਹਿਸਾਬ।
ਹਾਂ, ਸਾਰੇ ਬਾਈ, ਜਦੋਂ ਸਾਡੇ ਲਈ ਤਾਂ ਸਾਰੇ ਅਕਾਲੀ, ਕਾਂਗਰਸੀ, ਆਮ ਆਦਮੀ, ਸਾਰੇ ਸਾਡੇ ਸਰਪੰਚ ਲਈ ਤਾਂ ਸਾਰੇ ਨਗਰ ਸਾਂਝਾ ਹੁੰਦਾ ਬਾਈ।
ਹੂੰ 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 ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ ਇਸ?
ਬਾਈ ਜੀ ਸਤਿ ਸ੍ਰੀ ਅਕਾਲ। ਇਹੀ ਕਹਿਣਾ ਚਾਹੁੰਦੇ ਆ ਵੀ ਆਹ ਕੰਮ ਸੀ ਨਾ ਸਾਡਾ, ਬਹੁਤ ਪਿੰਡ ਦੀ ਮੰਗ ਸੀ ਪਾਣੀ ਵਾਲੀ। ਅਸੀਂ ਆਨੇ ਆ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨੂੰ ਆਪਾਂ ਸਾਰੇ ਹੀ ਰਲ ਮਿਲ ਕੇ, ਇਕੱਲੇ ਪੰਚਾਇਤ ਨੇ ਨਹੀਂ, ਸਾਰੇ ਨਗਰ ਇਹਦੇ ਸਹਿਯੋਗ ਕਰੂਗਾ, ਫੇਰ ਕੰਮ ਸਿਰੇ ਲੱਗੂਗਾ ਇਹ। ਤੇ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਦੇ 'ਚ ਕੋਈ ਕਿਸੇ ਕਿਸਮ ਦਾ ਕੋਈ ਦੂਜਾ ਬੰਦਿਆਂ ਨੂੰ ਵੀ ਡਿੱਕਾ ਨਾ ਲਾਇਆ ਜਾਵੇ, ਤੇ ਇਹਨੂੰ ਆਪਾਂ ਸਾਰੇ ਰਲ ਮਿਲ ਕੇ ਕੇਰਾਂ ਆਪਣੇ ਪਿੰਡ ਦਾ ਇਹ ਕੰਮ ਆਪਾਂ ਸਿਰੇ ਚੜ੍ਹਾ ਦਈਏ।
ਬੂਟਾ ਸਿੰਘ ਸਰਪੰਚ ਸੀ ਜੋ ਤੁਸੀਂ ਇਹਨਾਂ ਦੀ ਗੱਲਬਾਤ ਸੁਣੀ, ਇਹ ਆਉਣ ਦੱਸੋ ਦੱਸੋ ਸਰਪੰਚ ਸਾਹਿਬ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਬਾਈ ਜੀ, ਜਿਹੜੀ ਇੱਕ ਗੱਲ ਕਹਿਣਾ ਚਾਹੁੰਦੇ ਹੋ ਤਾਂ ਕੁਝ ਲੋਕ ਮੈਨੂੰ ਪੁੱਛ ਰਹੇ ਆ ਵੀ ਤੁਹਾਡੇ ਤੇ ਕਿਸ ਕਿਸ ਤਰੀਕੇ ਤੇ ਕਾਰਵਾਈ ਕਰ ਰਹੇ ਆ, ਵੀ ਤੁਹਾਡਾ ਜਿਹੜਾ ਸਰਪੰਚੀ ਵਾਲਾ ਹੈਗਾ, ਵੀ ਤੁਹਾਡੇ ਤੇ ਜਿਹੜੀਆਂ ਅਫਵਾਹਾਂ ਉੱਡ ਰਹੀਆਂ ਕਿਸ ਤਰ੍ਹਾਂ ਦੀਆਂ। ਇਹ ਸਾਡੇ ਇੱਕ ਪਿੰਡ ਦੇ ਵਿੱਚ ਪਹਿਲਾਂ ਤੋਂ ਘਰ ਬਣਿਆ ਵਾ ਸੀਗਾ, ਉਹ ਨਜਾਇਜ਼ ਕਬਜ਼ੇ ਦਾ ਸ਼ੋਅ ਕਰ ਰਿਹਾ ਵੀ ਸਰਪੰਚ ਨੇ ਨਜਾਇਜ਼ ਕਬਜ਼ਾ ਕਰਾਇਆ, ਹਨਾ। ਹਾਲਾਂਕਿ ਮੇਰੀ ਉਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ।
ਹੈ ਨਹੀਂ ਜੀ ਮਹਾਰਾਜ।
ਜਿਨ੍ਹਾਂ ਦੇ 1967 ਤੋਂ ਬੰਦੇ ਬੈਠੇ ਆ ਘਰਾਂ ਦੇ ਵਿੱਚ ਬਾਈ, ਉਹ ਉੱਥੇ ਬੈਠੇ ਆ, ਉਹਨਾਂ ਦੇ ਘਰ ਪਾਏ ਹੋਏ ਆ, 50-50 ਸਾਲ ਹੋ ਗਏ ਘਰ ਪਾਇਆ ਨੂੰ। 391 ਨੰਬਰ ਆ ਮਕਾਨ ਉਹਨਾਂ ਦਾ, ਜਿਹੜਾ ਖੇਵਟ ਨੰਬਰ ਆ, ਹਨਾ। ਤਾਂ ਚਲੋ ਕਈ ਬੰਦੇ ਤਾਂ ਗੁਰੂ ਘਰ ਜਾ ਕੇ ਵੀ ਕਹਿੰਦੇ ਅਸੀਂ ਦਰਖਾਸਤ ਨਹੀਂ ਦਿੱਤੀ ਗੀ, ਗੁਰੂ ਘਰ ਨੂੰ ਵੀ ਕੁਛ ਸਮਝਦੇ ਨਹੀਂ ਗੇ, ਕਹਿੰਦੇ ਅਸੀਂ ਤਾਂ ਦਰਖਾਸਤ ਨਹੀਂ ਦਿੱਤੀ, ਸਾਨੂੰ ਤਾਂ ਪਤਾ ਵੀ ਨਹੀਂਗਾ। ਅਸੀਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਪਿੰਡ ਦਾ ਜਿਹੜਾ ਮਾਹੌਲ ਹੈ ਬਸ ਸੁਖਾਲਾ ਰੱਖੋ, ਹਨਾ। ਇਹ ਕੋਈ ਜਿਹੜੀ ਕੋਈ ਇਹ ਨਹੀਂ ਵੀ ਮੈਨੂੰ ਸਸਪੈਂਡ ਕਰਤਾ, ਕੋਈ ਵੋਟਾਂ ਦੀ ਗਿਣਤੀ ਹੋ ਗਈ ਹੈ ਜਾਂ ਮੈਨੂੰ ਵੈਸੇ ਲਾਤਾ, ਇਹ ਨਜਾਇਜ਼ ਕਬਜ਼ੇ ਦਾ ਇੱਕ ਵੈਸੇ ਬਣਾ ਕੇ ਜਿਹੜਾ ਮੈਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਨਾ। ਪਰ ਨਗਰ ਨਾਲ ਹੈ, ਵਾਹਿਗੁਰੂ ਤੇ ਭਰੋਸਾ ਹੈ, ਜੋ ਕਰੂਗਾ ਪਰਮਾਤਮਾ ਚੰਗਾ ਕਰੂਗਾ।
ਨਾਲੇ ਬਾਈ ਜੀ ਜਿਹੜਾ ਕੋਈ ਸਸਪੈਂਡ ਜਾਂ ਕੋਈ ਕਰਨਾ, ਉਹਦਾ ਨਗਰ ਨੇ ਫਤਵਾ ਦੇਣਾ ਹੁੰਦਾ।
ਹੂੰ
ਉਹ ਸਾਡੇ ਪਰਿਵਾਰ ਨੂੰ ਪਹਿਲਾਂ ਹੀ ਬਹੁਤ ਪਿਆਰ ਦਿੱਤਾ ਨਗਰ ਨੇ। ਹੁਣ ਕੋਈ ਐਵੇਂ ਗੱਲਾਂ ਅਫਵਾਹ ਉਡਾਈ ਜਾਂਦੇ ਆ ਵੀ ਅਸੀਂ ਐਂ ਹੋ ਗਿਆ, ਗੁੰਮਰਾਹ ਕਰਨਾ, ਉਹ ਗਲਤ ਗੱਲ ਹੈ। ਵੀ ਇਹ ਤਾਂ ਲੋਕਾਂ ਨੇ ਚੁਣਨਾ, ਲੋਕਾਂ ਦੇ ਦਿਲਾਂ 'ਚ ਜਿਹੜਾ ਬੰਦਾ ਵੱਸਦਾ ਉਹ ਹੈ, ਧੱਕੇ ਨਾਲ ਕੌਣ ਸਰਪੰਚ ਬਣ ਜਾਊਗਾ, ਤੁਹਾਨੂੰ ਕਹਿ ਦੂਗਾ ਕੋਈ।
ਓਕੇ।
ਇਹ ਤਾਂ ਲੋਕ ਕਹਿਣਗੇ ਤਾਂ ਸਰਪੰਚ ਹੈ, ਲੋਕਾਂ ਦੇ ਨਾਲ ਹੀ ਹੈ ਸਰਪੰਚ। ਕੱਲਾ ਕੁਛ ਨਹੀਂ ਵੀ ਮੈਂ ਉੱਥੋਂ ਲਿਖਾ ਲਿਆਂਦਾ ਮੈਂ ਸਰਪੰਚ ਆਉਂ, ਉਹਦਾ ਲੋਕਾਂ ਨੇ ਵੋਟਾਂ ਪਾਈਆਂ ਤਾਂ ਸਰਪੰਚ ਬਣੇ ਆ।
ਜਿਵੇਂ ਕਹਿ ਰਹੇ ਨੇ ਤੁਹਾਨੂੰ ਸਸਪੈਂਡ ਕਰਤਾ, ਜੇ ਤੁਸੀਂ ਸਸਪੈਂਡ ਹੀ ਹੋ ਗਏ ਤੇ ਫਿਰ ਪਾਈਪਾਂ ਵਾਲਾ ਕੰਮ ਕਿਵੇਂ ਚਲਾਉਂਗੇ?
ਓ ਯਾਰ ਬਾਈ, ਮੈਂ ਤਾਂ ਤੁਸੀਂ ਯਕੀਨ ਮੰਨੋਗੇ, ਦਿਨ 'ਚ 10 ਵਾਰੀ ਕਰਦੇ ਮੈਨੂੰ ਤਾਂ ਗੱਲ ਹਨਾ, ਪਟਾਕੇ ਚਲਾ ਦਿੰਦੇ ਆ, ਕੁਛ ਕਰ ਦਿੰਦੇ ਆ।
ਇਹੀ ਤਾਂ ਵੇਖਣ ਵਾਲੀ ਗੱਲ ਹੈ।
ਕੋਈ ਨਹੀਂ, ਵਾਹਿਗੁਰੂ ਦੀ ਰਜ਼ਾ ਚ ਰਹਿਣ ਵਾਲੇ ਬੰਦੇ ਆ। ਪਰਮਾਤਮਾ ਨਗਰ ਤੇ ਸਾਨੂੰ ਰੱਬ ਜਿੱਡਾ ਮਾਣ ਆ, ਸਾਡੇ ਨਗਰ ਨੇ ਸਾਨੂੰ ਬਹੁਤ ਮਾਣ ਬਖਸ਼ਿਆ।
ਲਓ ਜੀ, ਸਰਪੰਚ ਸਾਹਿਬ ਦਾ ਕਹਿਣਾ ਵੀ ਜੇ ਸਸਪੈਂਡ ਵੀ ਕਰ ਦੇਣਗੇ, ਅਸੀਂ ਪਾਈਪਾਂ ਤਾਂ ਵੀ ਪਵਾ ਕੇ ਦਿਖਾਵਾਂਗੇ।
ਹੋਣ ਨਹੀਂ ਦਿੰਦੇ ਜੀ ਅਸੀਂ।
ਹਾਂਜੀ?
ਸਸਪੈਂਡ ਹੋਣ ਨਹੀਂ ਦਿੰਦੇ ਜੀ ਸਰਪੰਚ ਨੂੰ।
ਅੱਛਾ, ਹੋਣ ਨਹੀਂ ਦੇਣਾ।
ਸਾਡੇ ਜੇ ਕੰਮ ਕਰੀ ਜਾਂਦਾ ਜੀ ਮਹਾਰਾਜ।
ਇਹ ਮੈਂਬਰ ਸਾਹਿਬ ਆਪਣੇ।
ਓਕੇ, ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੋ ਕੰਮ ਕਰਵਾ ਰਹੇ ਆ ਸਰਪੰਚ ਸਾਹਿਬ?
ਬਹੁਤ ਜ਼ਿਆਦਾ ਕੰਮ ਕਰੀ ਦੀ ਹੈ ਜੀ।
ਸਾਡੇ ਪਹਿਲਾਂ ਹੀ ਪੰਚਾਇਤ ਦੀ ਮੰਗ ਇਹੀ ਸੀਗੀ ਸਾਡੇ ਮੈਂਬਰਾਂ ਦੀ ਵੀ ਅਸੀਂ ਕੰਮ ਹੀ ਸ਼ੁਰੂ ਛੱਪੜਾਂ ਤੋਂ ਕਰਨਾ।
ਹਾਂਜੀ।
ਇਹ ਤੋਂ ਪਹਿਲਾਂ ਕੋਈ ਵੀ ਸਾਡੇ ਕੰਮ ਨਹੀਂ ਹੋਇਆਗਾ ਪਿੰਡ ਦੇ ਵਿੱਚ। ਸਭ ਤੋਂ ਮੰਗ ਹੀ ਸਾਡੀ, ਸਾਡੇ ਮੈਂਬਰਾਂ ਦੀ ਸਾਡੀ ਰਾਏ ਸੀਗੀ ਵੀ ਸਭ ਤੋਂ ਸ਼ੁਰੂ ਕੰਮ ਕਰਨਾ ਛੱਪੜਾਂ ਦਾ ਕਰਨਾ।
ਤੁਸੀਂ ਹੁਣ ਮੈਂਬਰ ਬਣੇ ਇਹਨਾਂ ਦੇ ਨਾਲ ਪੰਚਾਇਤ 'ਚ?
ਹਾਂ, ਹੁਣ ਮੈਂਬਰ ਬਣਿਆ ਪਹਿਲੀ।
ਪਹਿਲਾਂ ਵਾਲੀ ਪੰਚਾਇਤ 'ਚ?
ਪਹਿਲਾਂ ਵਾਲੀ ਪੰਚਾਇਤ 'ਚ ਨਹੀਂ ਸੀ।
ਉਹ ਪਹਿਲਾਂ ਵਾਲੀ ਬਾਈ ਜੀ ਸੀ ਕੁਲਵਿੰਦਰ ਸਿੰਘ।
ਉਹ
ਪਹਿਲਾਂ ਵਾਲੀ ਤੁਸੀਂ ਪੰਚਾਇਤ ਦੇ ਵਿੱਚ ਮੈਂਬਰ ਸੀਗੇ ਤੇ ਕਿੰਨੇ ਕੁ ਕੰਮ ਜੋ ਇਹਨਾਂ ਦੇ ਮਾਤਾ ਜੀ ਸਰਪੰਚ ਸੀ ਕੀਤੇ ਗਏ ਪਹਿਲਾਂ?
ਪਹਿਲਾਂ ਵੀ ਕਾਫੀ ਕੰਮ ਹੈ ਨਾ, ਧਰਮਸ਼ਾਲਾ ਸਾਰੀਆਂ ਕਰੀਆਂ, ਸਕੂਲਾਂ ਦਾ ਕਰਿਆ ਜੀ। ਚਾਰ ਪਾ ਵੱਡੇ ਰਾਹ 'ਚ ਨੇ, ਕੁਝ ਲੋਕਡੇਲ ਆ, ਦੂਜੀ ਸਪੈਲਿੰਗ ਇੱਟ ਲੱਗੀ ਹੈ ਜੀ। ਤੇ ਬਾਕੀ ਲਾ ਲਓ ਪਿੰਡ ਦੇ ਨਿਕਾਸੀ ਤੇ ਦੋ ਛੱਪੜਾਂ ਦਾ ਜੋੜ ਹੀ ਦਿੱਤਾ ਸੀਗਾ ਜੀ। ਉਹ ਤੋਂ ਬਾਅਦ ਸਮਾਂ ਟਾਈਮ ਪੂਰਾ।
ਵਿਰੋਧੀਆਂ ਵੱਲੋਂ ਤਾਂ ਪਹਿਲਾਂ ਵੀ ਤੰਜ ਕੱਸਿਆ ਗਿਆ ਵੀ ਇਹਨਾਂ ਵੱਲੋਂ ਕੋਈ ਕੰਮ ਨਹੀਂ ਕੀਤਾ ਤੇ ਹੁਣ ਕੋਈ ਕੰਮ ਨਹੀਂ ਚਲਾਇਆ, ਸਾਲ ਹੋ ਗਿਆ।
ਪਿੰਡ ਦੇ ਵਿੱਚ ਕੋਈ ਦੁਬਾਰਾ ਜਿਹੜਾ ਮੌਜੂਦਾ ਸਰਪੰਚ
ਲੋਕਾਂ ਨੇ ਤਾਂ ਹੀ ਵੋਟਾਂ ਪਾਈਆਂ ਬਾਈ।
ਸਾਡਾ ਜੀ ਸਾਰਾ ਪਿੰਡ ਪੱਕਾ ਕਰਤਾ ਜੀ ਨੇ ਮਹਾਰਾਜ ਜੀ।
ਬਣੇ, ਪਿਛਲੇ ਕੰਮਾਂ ਨੂੰ ਕਰਕੇ ਪਈਆਂ ਜੀ। ਸਾਰਾ ਆਪਣੇ ਕੋਲ 2 ਸਾਲ ਦਾ ਸਮਾਂ ਆਇਆ ਸੀ, ਕਰੋਨਾ ਆ ਗਈ ਵੇਦੀ ਸਰਕਾਰ ਹੋ ਗਈ ਤੇ ਦੇਖੋ ਜੀ ਕਿੰਨੇ ਕੰਮ ਆਏ।
ਸੱਚੀ ਗੱਲ ਬਈ।
ਸਰਪੰਚ ਸਾਹਿਬ, ਇੱਕ ਗੱਲ ਹੋਰ ਵੀ, ਇਹ ਸਾਲ ਕੁ ਹੋਇਆ ਤੁਹਾਨੂੰ ਸਰਪੰਚ ਬਣਿਆ ਨੂੰ?
ਹਾਂਜੀ, ਹਾਂ।
ਆਹ ਅਕਤੂਬਰ ਦਾ ਮਹੀਨਾ ਲੰਘ ਕੇ ਗਿਆ ਪਿੱਛੇ।
ਬਾਈ ਜੀ, ਜੀ।
ਤੇ ਸਾਲ ਦੇ ਵਿੱਚ ਕਿੰਨੇ ਕੰਮ ਕਰਤੇ ਤੂੰ ਪਹਿਲਾਂ?
ਬਾਈ ਕੰਮ ਨਹੀਂ ਕਰਨ ਦਿੱਤਾਗਾ ਕੰਮ ਅਸੀਂ, ਕਿਉਂਕਿ ਸਰਕਾਰ ਦੇ ਅੰਗੇਸਟ ਸੀਗੇ ਹਨਾ। ਕੰਮ ਸਾਡੇ ਕੋਲੇ 70-75 ਲੱਖ ਰੁਪਇਆ ਪਿਆ ਹੈ, ਤਾਂ ਅੱਜ ਤੱਕ ਮੈਨੂੰ ਕੋਈ ਵਿਕਾਸ ਦਾ ਕਾਰਜ ਨਹੀਂ ਕਰਨ ਦਿੱਤਾ। ਜੋ ਵੀ ਮੈਂ ਕਰਦਾ ਆਪਦੀ ਜੇਬ ਚੋਂ ਕਰਦਾ। ਤਾਂ ਸਾਡਾ ਪਾਈਪਾਂ ਦਾ ਜਿਹੜਾ ਪਹਿਲਾ ਵੱਡਾ, ਅਸੀਂ ਪਹਿਲਾਂ ਸੋਚਿਆ ਹੀ ਇਹ ਸੀ ਵੀ ਜੇ ਕੋਈ ਵੀ ਸ਼ੁਰੂ ਕੰਮ ਕਰਨਾ, ਗਲੀ ਨਾਲੀਆਂ 70 ਸਾਲਾਂ ਤੋਂ ਬੰਦੀਆਂ ਆਉਂਦੀਆਂ, ਛੱਪੜਾਂ ਦਾ ਪਾਣੀ ਪਿੰਡ ਤੋਂ ਬਾਹਰ ਲੈ ਕੇ ਜਾਣਾ ਸਾਡਾ ਪਹਿਲੀ ਮੰਗ।
ਸੁਣਨ ਵਿੱਚ ਆਉਂਦਾ ਸੀ ਵੀ ਰਾਜਦੀਪ ਔਲਖ ਦੀ ਯਾਰੀ ਮੁਹੰਮਦ ਸਦੀਕ ਨਾਲ ਆ, ਵਫਾਦਾਰ ਸਿਪਾਹੀ ਆ, ਤੇ ਕਹਿੰਦੇ ਸਦੀਕ ਸਾਹਿਬ ਦੀ ਯਾਰੀ ਭਗਵੰਤ ਮਾਨ ਦੇ ਨਾਲ ਆ, ਤੇ ਫਿਰ ਵੀ ਤੁਹਾਡੇ ਕੰਮ 'ਚ ਅੜਿੱਕਾ ਲੱਗਣਾ।
ਚਲੋ ਜੀ, ਸੀਐਮ ਸਾਹਿਬ ਤਾਂ ਸਾਰਿਆਂ ਦੇ ਸਾਂਝੇ ਹੁੰਦੇ, ਜਿਹੜਾ ਸੀਐਮ ਹੁੰਦਾ ਉਹ ਸਭ ਦਾ ਸਾਂਝਾ ਬਾਈ। ਜਦੋਂ ਸੀਐਮ ਹੀ ਹੋ ਜਾਓ, ਇਕੱਲਾ ਕਿਸੇ ਪਾਰਟੀ ਦਾ ਨਹੀਂ ਹੁੰਦਾਗਾ। ਤਾਂ ਵਾਹਿਗੁਰੂ ਆ ਬਾਈ ਜੋ ਹੈ, ਅਸੀਂ ਕਿਸੇ ਬਾਰੇ ਜ਼ਿਆਦਾ ਕੁਝ ਕਹਿਣਾ ਨਹੀਂ ਚਾਹੁੰਦੇਗੇ। ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਹਨਾ। ਉਹ ਤੁਸੀਂ ਸਟੇਡੀਅਮ ਦੀ ਗੱਲ ਕੀਤੀ, ਇੱਥੇ ਉਹਨਾਂ ਨੂੰ ਸੱਦਾਂਗੇ, ਬੁਲਾਵਾਂਗੇ, ਅਸੀਂ ਆਪਦੇ ਪਿੰਡ ਦੇ ਜਿਹੜੇ ਵਿਕਾਸ ਕਾਰਜ ਸ਼ੁਰੂ ਕਰਾਂਗੇ।
ਓਕੇ, ਲਓ ਜੀ, ਸਰਪੰਚ ਸਾਹਿਬ ਕਹਿੰਦੇ ਅਸੀਂ ਜਲਦੀ ਜੋ ਵਿਕਾਸ ਕਾਰਜ ਨੇ ਛੱਪੜ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਇਹ ਵਿਕਾਸ ਕਾਰਜ ਕੀਤੇ ਜਾਣਗੇ। ਕੈਂਟਰ ਜੋ ਤੁਸੀਂ ਦੇਖ ਰਹੇ ਹੋ, ਕੈਂਟਰ ਭਰ ਕੇ ਆਇਆ ਸੀ ਪਾਈਪਾਂ ਦਾ। ਇਹ ਪਾਈਪਾਂ ਸਰਪੰਚ ਸਾਹਿਬ ਦੇ ਘਰ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਰਾਮੇਆਣਾ ਤੋਂ।